ਡੀਐਸਪੀ ਮਨਦੀਪ ਕੌਰ ਨਾਭਾ ਅਤੇ ਥਾਣਾ ਕੋਤਵਾਲੀ ਦੇ ਐਸਐਚਓ ਸਰਬਜੀਤ ਸਿੰਘ ਚੀਮਾ ਦੇ ਹੁਕਮਾਂ ਦੇ ਨਾਲ ਨਾਭਾ ਸ਼ਹਿਰ ਦੇ ਹਰ ਚੌਂਕ ਦੇ ਵਿੱਚ ਰੋਜ਼ਾਨਾ ਨਾਕਾਬੰਦੀ ਕਰਕੇ ਮੋਟਰਸਾਈਕਲ ਅਤੇ ਗੱਡੀਆਂ ਦੀ ਅਤੇ ਬੁਲਟ ਮੋਟਰਸਾਈਕਲਾਂ ਦੇ ਕਾਗਜ਼ਾਂ ਪੱਤਰਾਂ ਦੀ ਕੀਤੀ ਜਾ ਰਹੀ ਹੈ ਚੈਕਿੰਗ।
88722।
88722, ਹਾਂਜੀ।
40221।
40 221।
221। ਹਾਂ।
ਤੁਹਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ, ਕਈ ਮੋਟਰਸਾਈਕਲ ਚਲਾਉਣਾ, ਇਹਦੇ ਬਾਰੇ ਕੀ ਕਹਿਣਾ?
ਇਹ ਜੀ ਹੁਣ ਨਾਭਾ ਸਿਟੀ ਦੇ ਵਿੱਚ ਡੇਲੀ ਹੀ ਆਪਣੇ ਸੀਨੀਅਰ ਅਫਸਰਾਂ ਸਾਹਿਬਾਨਾਂ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ, ਡੀਐਸਪੀ ਨਾਭਾ ਤੇ ਸਾਡੇ ਹੋਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਅਸੀਂ ਹੁਣ ਡੇਲੀ ਹੀ ਨਾਕਾਬੰਦੀ ਕਰਦੇ ਹਾਂ ਸ਼ਾਮ ਨੂੰ ਈਵਨਿੰਗ 6 ਤੋਂ 9 ਵਜੇ ਤੱਕ। ਜਿਹੜੇ ਟ੍ਰਿਪਲ ਰਾਈਡਿੰਗ ਕਰਦੇ ਆ ਔਰ ਵਿਦਆਊਟ ਨੰਬਰ ਪਲੇਟਾਂ ਨੇ ਜਾਂ ਬੁਲਟ ਤੇ ਮੋਟਰਸਾਈਕਲ ਜਿਹੜੇ ਪਟਾਕੇ ਵਗੈਰਾ, ਉਹਨਾਂ ਨੂੰ ਚੈੱਕ ਕਰਕੇ ਅਸੀਂ ਉਹਨਾਂ ਦੇ ਖਿਲਾਫ ਜਿਹੜਾ ਸਖਤ ਜਿਹੜੀ ਉਹਨਾਂ ਦੇ ਚਲਾਨ ਕਰ ਰਹੇ ਹਾਂ, ਅਸੀਂ ਬੌਂਡ ਕਰ ਰਹੇ ਹਾਂ।
ਜਿਹੜੇ ਹੁਣ ਨੌਜਵਾਨ ਨੇ, ਕਈਆਂ ਨੂੰ ਨਹੀਂ ਪਤਾ, ਤੁਸੀਂ ਸਮਝਾ ਕੇ ਵੀ ਭੇਜ ਦਿੰਦੇ ਹੋ?
ਹਾਂਜੀ, ਸਮਝਾ ਕੇ ਭੇਜਦੇ ਹਾਂ। ਕਈ ਵਾਰ ਉਹਨਾਂ ਦੇ ਜਿਹੜੇ ਲੋੜ ਪੈਣ ਤੇ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਵੀ ਸਮਝਾਈਦਾ ਹੈ ਵੀ ਅਜੇ ਇਹਨਾਂ ਨੂੰ ਜਿਹੜਾ ਤੁਸੀਂ ਬਾਈਕ ਵਗੈਰਾ ਜਿਹੜਾ ਇਹਨਾਂ ਦਾ ਪ੍ਰੋਪਰ ਇਹਨਾਂ ਦੇ ਡਾਕੂਮੈਂਟਸ ਬਣੇ ਆ, ਫਿਰ ਇਹਨਾਂ ਨੂੰ ਬਾਈਕ ਦਿੱਤੀ ਜਾਵੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਹਾਂਜੀ।